ਸਾਰੇ ਵੀਰ ਭਰਾਵਾਂ ਨੂੰ ਰਾਧੇ ਰਾਧੇ, ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਾਂ ਅੰਦਰ ਵੀਡੀਓ ਬਣਾ ਰਹੇ ਸੀਗੇ, ਜਿਹੜੇ ਮੈਡਮ ਬਾਰੇ ਮੈਂ ਤੁਹਾਨੂੰ ਦੱਸਿਆ ਸੀਗਾ, ਮੈਡਮ ਕਿਰਨ, ਤੇ ਆਪਣੇ ਸਾਹਮਣੇ ਖੜੇ ਹੈ। ਆਪਾਂ ਨੂੰ ਇੱਕ ਬਹੁਤ ਵੱਡੀ ਸੇਧ ਮਿਲਦੀ ਹੈ ਇਹਨਾਂ ਨੂੰ ਦੇਖ ਕੇ। ਮੈਡਮ ਦੀ ਜਿਹੜੀ ਅੱਖਾਂ ਦੀ ਰੌਸ਼ਨੀ ਨਹੀਂ ਹੈਗੀ, ਬਾਵਜੂਦ ਇਸ ਦੇ ਮੈਡਮ ਪੜ੍ਹ ਲਿਖ ਕੇ, ਮਿਹਨਤ ਕਰਕੇ ਪ੍ਰੋਫੈਸਰ ਬਣੇ। ਇਹਨਾਂ ਨੇ ਆਪਣੇ ਸੁਪਨੇ ਪੂਰੇ ਕੀਤੇ। ਆਪਾਂ ਸਿਰਫ 2 ਮਿੰਟ ਵਾਸਤੇ ਮੈਡਮ ਨਾਲ ਗੱਲ ਕਰਨੀ ਹੈ। ਨਾਲ ਇਹਨਾਂ ਦੇ ਹਸਬੈਂਡ ਨੇ, ਜਿਨ੍ਹਾਂ ਨੇ ਕਿ ਇਹਨਾਂ ਦੇ ਹਰ ਇੱਕ ਸੁੱਖ ਦੁੱਖ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲੀ ਗੱਲ ਤਾਂ ਜੀ, ਮੈਂ ਤੁਹਾਡੇ ਤੋਂ ਬਹੁਤ ਜ਼ਿਆਦਾ ਇੰਸਪਾਇਰ ਹਾਂ। ਤੁਸੀਂ ਜਿੱਦਾਂ ਅੰਦਰ ਬੋਲ ਰਹੇ ਸੀਗੇ ਤੇ ਮੈਡਮ, ਮੈਨੂੰ ਤੁਹਾਡੇ ਬਾਰੇ ਵੈਸੇ ਤਕਰੀਬਨ ਸਾਰਾ ਪਤਾ ਹੀ ਲੱਗ ਚੁੱਕਿਆ।
ਬਹੁਤ ਧੰਨਵਾਦ।
ਮੈਡਮ, ਜਿੱਦਾਂ ਤੁਹਾਡੀ ਅੱਖਾਂ ਦੀ ਰੌਸ਼ਨੀ ਨਹੀਂ ਹੈਗੀ, ਤੁਸੀਂ ਸਾਰਾ ਕੁਝ ਆਪਣੇ ਬਾਰੇ ਦੱਸਿਆ।
ਜੀ।
ਤੁਸੀਂ ਮਿਹਨਤ ਕਰਕੇ ਪ੍ਰੋਫੈਸਰ ਬਣੇ।
ਜੀ।
ਸਿਰਫ ਮਤਲਬ ਦੋ ਸ਼ਬਦਾਂ ਦੇ ਵਿੱਚ, ਛੋਟੀ ਲਾਈਨਾਂ ਦੇ ਵਿੱਚ ਆਪਣੇ ਬਾਰੇ ਕੁਝ ਦੱਸੋ ਵੀ ਤੁਸੀਂ ਇੱਕ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਮੈਂ ਪਹਿਲੀ ਗੱਲ ਤਾਂ ਇਹ ਦੱਸਾਂਗੀ ਕਿ ਅੱਜ ਮੈਨੂੰ ਇੱਥੇ ਯੂਨੀਵਰਸਿਟੀ ਘਨੌਰ ਕਾਲਜ ਦੇ ਵਿੱਚ ਜਿਹੜਾ 7 ਰੋਜ਼ਾ ਨੈਸ਼ਨਲ ਇੰਟੀਗ੍ਰੇਸ਼ਨ ਕੈਂਪ ਲਗਾਇਆ ਗਿਆ ਹੈ, ਇੱਥੇ ਐਜ਼ ਏ ਗੈਸਟ ਇਨਵਾਈਟ ਕੀਤਾ ਗਿਆ ਮੈਨੂੰ।
ਹਾਂਜੀ।
ਸੋ ਇਸ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਪਹਿਲੀ ਗੱਲ ਤਾਂ ਮੋਟੀਵੇਸ਼ਨ ਮਿਲੀ ਬੱਚਿਆਂ ਦੇ ਕੋਲੋਂ, ਜਿਹੜਾ ਉਤਸ਼ਾਹ ਉਹਨਾਂ ਦੇ ਅੰਦਰ ਦੇਖਣ ਨੂੰ ਮਿਲਿਆ ਐਜ਼ ਵਲੰਟੀਅਰਸ।
ਜੀ।
ਮੈਂ ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਵੀ ਸਮੇਂ ਕੋਈ ਰੁਕਾਵਟ ਆ ਸਕਦੀ ਹੈ।
ਹਾਂਜੀ।
ਸਾਨੂੰ ਕੋਈ ਸੱਟ ਲੱਗ ਸਕਦੀ ਹੈ, ਸਾਡੇ ਅੰਦਰ ਸਾਨੂੰ ਕੋਈ ਬਿਮਾਰੀ ਹੋ ਸਕਦੀ ਹੈ, ਜਾਂ ਸਾਨੂੰ ਅਮੀਰ ਗਰੀਬ ਦਾ ਵੀ, ਗਰੀਬ ਵੀ ਹੋ ਸਕਦੇ ਹਾਂ ਅਸੀਂ।
ਹਾਂਜੀ।
ਸੋ ਸਾਨੂੰ ਲੇਕਿਨ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ, ਸਾਨੂੰ ਅੱਗੇ ਵਧਣਾ ਚਾਹੀਦਾ ਹੈ, ਅੱਗੇ ਵਧ ਕੇ ਆਪਣੇ ਆਪ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਸਿੱਖਿਆ ਹੀ ਇੱਕ ਅਜਿਹਾ ਮਾਧਿਅਮ ਹੈ ਜਿਹਦੇ ਰਾਹੀਂ ਅਸੀਂ ਸਮਾਜ ਦੇ ਵਿੱਚ ਆਪਣਾ ਰੁਤਬਾ ਹਾਸਿਲ ਕਰ ਸਕਦੇ ਹਾਂ, ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਖੁਦ ਕਮਾ ਸਕਦੇ ਹਾਂ। ਸੋ ਇੱਕ ਤਾਂ ਸਾਨੂੰ ਹਾਰ ਨਹੀਂ ਮੰਨਣੀ ਚਾਹੀਦੀ, ਦੂਸਰਾ ਸਾਨੂੰ ਵਲੰਟੀਅਰ ਦੇ ਤੌਰ 'ਤੇ ਜਿਹੜੀ ਇੱਕ NSS ਦੀ ਭਾਵਨਾ ਹੈ, ਇਹ ਸਾਡੇ ਸਾਰਿਆਂ ਦੇ ਅੰਦਰ ਹੋਣੀ ਚਾਹੀਦੀ ਹੈ ਕਿ ਅਸੀਂ ਦੂਸਰਿਆਂ ਦੇ ਲਈ ਕੰਮ ਕਰਨਾ, ਦੂਸਰਿਆਂ ਦੀ ਮਦਦ ਕਰਨੀ ਹੈ, ਤਾਂ ਜੋ ਸਾਡਾ ਜਿਹੜਾ ਸਾਰਾ ਸਮਾਜ ਹੈ ਅੱਗੇ ਵੱਧ ਸਕੇ।
ਮੈਮ, ਕਿੰਨੀ ਏਜ ਦੇ ਵਿੱਚ ਤੁਹਾਡੀ ਅੱਖਾਂ ਦੀ ਰੋਸ਼ਨੀ ਹੈ ਜਿਹੜੀ ਚਲੀ ਗਈ ਸੀ?
ਜੀ, ਮੈਂ ਉਦੋਂ 19 ਸਾਲਾਂ ਦੀ ਸੀ ਜਦੋਂ ਮੇਰੀ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ। ਮੈਂ BSc nursing ਕਰ ਰਹੀ ਸੀ ਉਦੋਂ।
ਓਕੇ, ਓਕੇ। ਉਸ ਤੋਂ ਬਾਅਦ ਤੁਸੀਂ ਪੜ੍ਹਾਈ ਕੀਤੀ ਹੈ ਜੀ, ਹੈਂ ਜੀ?
ਜੀ ਸਰ।
ਅੱਛਾ ਮੈਮ, ਇਹ ਤੁਹਾਡੇ ਹਸਬੈਂਡ ਨੇ, ਇਹਨਾਂ ਦਾ, ਸਰ, ਤੁਹਾਡਾ ਕੀ ਨਾਮ ਹੈ ਜੀ?
ਹਰਜਿੰਦਰ ਸਿੰਘ ਹੈ ਜੀ।
ਅੱਛਾ, ਅੱਛਾ। ਅੱਛਾ ਮੈਡਮ, ਇਹਨਾਂ ਦਾ ਤੁਹਾਨੂੰ ਕਿੰਨਾ ਕੁ ਸਾਥ ਰਿਹਾ ਜੀ?
ਜੀ, ਇਹਨਾਂ ਦਾ ਮੈਨੂੰ 2009 ਚ ਸਾਡੀ ਮੈਰਿਜ ਹੋਈ ਸੀ।
ਜੀ।
ਉਦੋਂ ਤੋਂ ਲੈ ਕੇ ਇਹਨਾਂ ਦਾ ਹੁਣ ਤੱਕ ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੇ ਬੱਚੇ ਹੈ, ਡਿਊਟੀ ਹੈ, ਉਹਨਾਂ ਨੇ ਆਪਣੀ ਨੌਕਰੀ ਛੱਡ ਕੇ ਸਾਨੂੰ ਸਾਰੀ ਪਰਿਵਾਰ ਦੀ ਸੇਵਾ ਜਿਹੜੀ ਇਹ ਕਰ ਰਹੇ ਹੈ।
ਹਾਂਜੀ।
ਔਰ ਇਹਨਾਂ ਦੀ ਸੇਵਾ ਸਦਕਾ ਹੀ ਪਹਿਲਾਂ ਮੇਰੇ ਪੇਰੈਂਟਸ ਨੇ ਮੇਰੀ ਬਹੁਤ ਜ਼ਿਆਦਾ ਸਹਿਯੋਗ ਕੀਤਾ ਮੇਰਾ।
ਹਾਂਜੀ।
ਮੇਰੇ ਭੈਣ ਭਰਾਵਾਂ ਨੇ ਕੀਤਾ ਔਰ ਉਸ ਤੋਂ ਬਾਅਦ ਹੁਣ ਮੇਰੇ ਹਸਬੈਂਡ ਹੀ ਮੇਰੀ ਸਾਰੀ ਮਦਦ ਕਰਦੇ ਆ, ਜਿਹਦੇ ਨਾਲ ਕਿ ਮੈਂ ਯੂਨੀਵਰਸਿਟੀ ਦੇ ਵਿੱਚ ਜੌਬ ਕਰ ਰਹੀ ਹਾਂ, ਆਪਣਾ ਪਰਿਵਾਰ ਚਲਾ ਰਹੀ ਹਾਂ ਤੇ ਨਾਲ ਇੱਕ ਸੈਂਟਰ ਚਲਾ ਰਹੀ ਹਾਂ ਫॉर ਪਰਸਨਸ ਵਿਦ ਡਿਸੇਬਿਲਿਟੀਜ਼, ਤਾਂ ਜੋ ਜਿਹੜੇ ਬੱਚੇ ਹਾਇਰ ਐਜੂਕੇਸ਼ਨ ਲੈਣ, ਮੇਰੇ ਵਰਗੇ ਜਿਹੜੇ ਬੱਚੇ ਹੈ ਜਿਨ੍ਹਾਂ ਨੂੰ ਕੋਈ ਸਮੱਸਿਆ ਹੈ, ਤਾਂ ਉਹਨਾਂ ਨੂੰ ਅੱਗੇ ਪੜ੍ਹਨ ਦੇ ਵਿੱਚ ਕੋਈ ਦਿੱਕਤ ਨਾ ਆਏ। ਤੇ ਇਹਨਾਂ ਸਾਰਿਆਂ ਦੇ ਵਿੱਚ ਹੀ ਮੇਰੇ ਹਸਬੈਂਡ ਮੇਰਾ ਬਹੁਤ ਜ਼ਿਆਦਾ ਸਹਿਯੋਗ ਕਰਦੇ ਆ।
ਮੈਮ, ਜਿਹੜੀ ਤੁਹਾਡੇ ਹਸਬੈਂਡ ਨੇ ਨੌਕਰੀ ਛੱਡੀ, ਉਹ ਤੁਹਾਡੇ ਕਰਕੇ ਹੀ ਛੱਡੀ ਹੈ ਜੀ?
ਜੀ, ਕਿਉਂਕਿ ਜਦੋਂ ਉਹ ਚੰਡੀਗੜ੍ਹ ਦੇ ਸਕੂਲ ਦੇ ਵਿੱਚ ਅਸੀਂ ਜੌਬ ਕਰਦੇ ਸੀ ਦੋਨੋਂ ਹਸਬੈਂਡ ਵਾਈਫ। ਲੇਕਿਨ ਜਦੋਂ ਮੈਨੂੰ ਪਟਿਆਲੇ 'ਚ ਨੌਕਰੀ ਮਿਲੀ ਹੈ ਤੇ ਮੇਰੇ ਹਸਬੈਂਡ ਨੇ ਕਿਹਾ ਕਿ ਇਹ ਬਹੁਤ ਵੱਡੀ ਓਪਰਚੁਨਿਟੀ ਹੈ, ਮਤਲਬ ਹੈ ਵੀ ਸੀ, ਕਿਉਂਕਿ ਯੂਨੀਵਰਸਿਟੀ ਵਿਖੇ ਅਸਿਸਟੈਂਟ ਪ੍ਰੋਫੈਸਰ ਬਣਨਾ। ਸੋ ਇਹਨਾਂ ਨੇ ਮੈਨੂੰ ਕਾਮਯਾਬ ਕਰਨ ਦੇ ਲਈ, ਕਿਉਂਕਿ ਫਿਰ ਇਹਨਾਂ ਦੀ ਡੇਲੀ ਚੰਡੀਗੜ੍ਹ ਜਾਣਾ ਪੋਸੀਬਲ ਨਹੀਂ ਸੀ, ਫਿਰ ਇਸ ਕਰਕੇ ਇਹਨਾਂ ਨੇ ਉਹ ਜੌਬ ਛੱਡੀ ਤੇ ਮੈਂ ਇੱਥੇ ਜੌਬ ਜੁਆਇਨ ਕੀਤੀ ਸੀ।
ਤੁਹਾਡੇ ਬੱਚੇ ਕਿੰਨੇ ਨੇ ਜੀ?
ਮੇਰੇ ਦੋ, ਇੱਕ ਬੇਟੀ ਹੈ, ਇੱਕ ਬੇਟਾ ਹੈ। ਬੇਟੀ ਵੱਡੀ ਹੈ, ਬੇਟਾ ਛੋਟਾ ਹੈ।
ਮੈਮ, ਕਿੱਥੇ ਰਹਿੰਦੇ ਹੋ ਤੁਸੀਂ ਜੀ?
ਮੈਂ ਪੰਜਾਬੀ ਯੂਨੀਵਰਸਿਟੀ ਕੈਂਪਸ 'ਚ ਹੀ ਰਹਿ ਰਹੀ ਹਾਂ।
ਇੱਥੇ ਘਨੌਰ ਜੀ?
ਨਹੀਂ ਸਰ, ਪੰਜਾਬੀ ਯੂਨੀਵਰਸਿਟੀ ਕੈਂਪਸ, ਪਟਿਆਲਾ।
ਪਟਿਆਲਾ ਜੀ।
ਜੀ।
ਠੀਕ, ਠੀਕ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਮ, ਮੈਂ ਤੁਹਾਡੇ ਤੋਂ ਬਹੁਤ ਪ੍ਰਭਾਵਿਤ ਹਾਂ। ਮੈਂ ਤੁਹਾਡੀ ਵੀਡੀਓ ਇਸ ਲਈ ਬਣਾਈ ਹੈ ਤਾਂ ਕਿ ਆਪਾਂ ਹੋਰ ਬੱਚਿਆਂ ਨੂੰ ਵੀ ਸੇਧ ਦੇਣੀ ਹੈ। ਤੁਹਾਡਾ ਜਿਹੜਾ ਮੈਸੇਜ ਹੈਗਾ, ਅਸੀਂ ਹੋਰ ਬੱਚਿਆਂ ਨੂੰ ਇਹ ਸੁਣਾਵਾਂਗੇ ਜੀ। Thank you, ਧੰਨਵਾਦ ਜੀ। ਓਕੇ। ਸੋ ਦੋਸਤੋ, ਇਹ ਸੀਗੇ ਮੈਡਮ ਪ੍ਰੋਫੈਸਰ ਕਿਰਨਦੀਪ ਕੌਰ, ਜਿਹੜੇ ਕਿ ਪੰਜਾਬੀ ਯੂਨੀਵਰਸਿਟੀ ਕਾਲਜ ਘਨੌਰ ਦੇ ਵਿੱਚ ਪ੍ਰੋਫੈਸਰ ਨੇ, ਲੈਕਚਰਾਰ, ਬੱਚਿਆਂ ਨੂੰ ਪੜ੍ਹਾਉਂਦੇ ਨੇ। ਦੇਖੋ, ਇਹਨਾਂ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈਗੀ, ਬਾਵਜੂਦ ਇਸ ਦੇ, ਤੁਸੀਂ ਸਾਰੀ ਗੱਲਬਾਤ ਸੁਣੀ ਇਹਨਾਂ ਦੀ, ਜੋ ਕੁਝ ਇਹਨਾਂ ਨੇ ਦੱਸਿਆ, ਬਾਵਜੂਦ ਇਸ ਦੇ, ਅੱਖਾਂ ਦੀ ਰੋਸ਼ਨੀ ਨਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਹਾਰ ਨਹੀਂ ਮੰਨੀ ਤੇ ਅੱਜ ਇਹ ਇਹਨਾਂ ਨੇ ਜਿਹੜਾ ਆਪਣਾ ਮੁਕਾਮ ਹਾਸਿਲ ਕੀਤਾ ਆਪਣੀ ਮਿਹਨਤ ਨਾਲ, ਆਪਣੀ ਲਗਨ ਨਾਲ, ਦੇਖੋ ਅੱਜ ਕਿੱਥੇ ਬੈਠੇ ਹੈ। ਤੇ ਸਭ ਤੋਂ ਵੱਡੀ ਗੱਲ ਹੈਗੀ ਹੈ, ਇਹਨਾਂ ਦੀ ਰੋਸ਼ਨੀ ਨਹੀਂ ਹੈਗੀ ਅੱਖਾਂ ਦੀ, ਇਹਨਾਂ ਨੂੰ ਇਸ ਗੱਲ ਦਾ ਵੀ 1% ਵੀ ਇਹ ਕਹਿੰਦੇ ਪਏ ਹੈ, ਵੈਸੇ ਚਲੋ ਹੁੰਦਾ ਹੋਣਾ, ਪਰ ਇਹ ਕਹਿੰਦੇ ਪਏ ਕਿ ਮੈਨੂੰ ਕੋਈ ਦੁੱਖ ਨਹੀਂ ਹੈ, ਮੈਂ ਆਪਣੀ ਲਾਈਫ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਜੀ ਰਹੀ ਹਾਂ, ਖੁਸ਼ੀ ਹੱਸਦੇ ਖੇਡਦੇ ਹੋਏ ਅਸੀਂ ਜੀਂਦੇ ਪਏ ਹਾਂ। ਇਹਨਾਂ ਦੇ ਜਿਹੜੇ ਹਸਬੈਂਡ ਹੈਗੇ ਆ, ਤੁਸੀਂ ਦੇਖੀ ਉਹਨਾਂ ਦੀ ਵੀ ਵੀਡੀਓ, ਉਹ ਇਹਨਾਂ ਦਾ ਸਾਥ ਦਿੰਦੇ ਪਏ ਆ। ਉਹਨਾਂ ਨੇ, ਇਹਨਾਂ ਦੇ ਹਸਬੈਂਡ ਨੇ ਦੇਖੋ ਇਹਨਾਂ ਪਿੱਛੇ ਆਪਣੀ ਨੌਕਰੀ ਛੱਡ ਕੇ ਇਹਨਾਂ ਦੀ ਸੇਵਾ ਕਰਨ ਨੂੰ ਜ਼ਿਆਦਾ ਮਹੱਤਵ ਦਿੱਤਾ। ਇਹੀ ਇਹਨਾਂ ਨੂੰ ਲੈ ਕੇ ਜਾਂਦੇ ਆ, ਇਹੀ ਡਿਊਟੀ ਛੱਡ ਕੇ ਆਉਂਦੇ ਆ, ਇਹਨਾਂ ਦੀ ਸੇਵਾ ਕਰਦੇ ਪਏ ਆ। ਦੋਨਾਂ ਦੇ ਵਿੱਚ ਆਪਸ ਦੇ ਵਿੱਚ ਬਹੁਤ ਪਿਆਰ ਹੈ, ਤੁਸੀਂ ਦੇਖ ਸਕਦੇ ਹੋ। ਦੇਖੋ, ਇਹਨਾਂ ਨੂੰ ਨਾਲ ਲੈ ਕੇ ਆਏ ਆ। ਇਹਨਾਂ ਨੇ ਪਿੰਡ ਲੰਜਾਂ ਦੇ ਵਿੱਚ NSS ਦਾ ਕੈਂਪ ਲੱਗਿਆ ਹੋਇਆ, ਦੇਖਿਆ ਇਹਨਾਂ ਨੇ ਸਪੀਚ ਦਿੱਤੀ ਹੈ, ਉਹ ਆਪਾਂ ਅਲੱਗ ਤੋਂ ਤੁਹਾਨੂੰ ਸੁਣਾ ਦਾਂਗੇ। ਮੈਂ ਇਹਨਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਕਿ ਇੱਕ ਮੈਸੇਜ ਜਿਹੜਾ ਆਪਣੇ ਬੱਚਿਆਂ ਨੂੰ ਸੁਣਾਉਣਾ ਚਾਹੀਦਾ ਇਹਨਾਂ ਦਾ, ਜੋ ਇਹਨਾਂ ਨੇ ਬੋਲਿਆ। ਤੁਸੀਂ ਧਿਆਨ ਨਾਲ ਇਸ ਗੱਲਾਂ ਨੂੰ ਸੁਣਿਓ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਇਓ ਕਿ ਕੋਈ ਵੀ ਕੰਮ ਜਿਹੜਾ ਹੈਗਾ ਉਹ ਵੱਡਾ ਨਹੀਂ ਹੁੰਦਾ, ਦ੍ਰਿੜ ਨਿਸ਼ਚੇ ਹੋਣਾ ਜ਼ਰੂਰੀ ਹੈ। ਦੇਖੋ, ਅੱਖਾਂ ਦੀ ਰੋਸ਼ਨੀ ਨਹੀਂ ਹੈਗੀ, ਫਿਰ ਵੀ ਪੜ੍ਹ ਲਿਖ ਕੇ ਇਹ ਪ੍ਰੋਫੈਸਰ ਬਣੇ। ਅੱਜ ਇਹਨਾਂ ਦੇ ਨਾਮ ਦੇ ਪਿੱਛੇ ਵੀ ਡਾਕਟਰ ਕਿਰਨਦੀਪ ਕੌਰ ਲੱਗਦਾ ਹੈ ਜੀ।